ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਸਮੈਸਟਰ 4th, Punjabi university Patiala semester 4th ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦਾ ਜਿਹੜੇ ਕਿ ਤੁਹਾਡਾ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਆਪਾਂ ਨੇ ਤੁਹਾਡੇ ਜਿਹੜੇ ਕਿ video previous year question papers ਦੀ ਆਲਰੇਡੀ ਆਪਾਂ ਨੇ ਚੈਨਲ ਤੇ ਅਪਲੋਡ ਕਰ ਰੱਖੀ ਹੈ। ਉਹ ਵਾਲੀ video regular students, private and distance education ਵਾਲੇ ਸਟੂਡੈਂਟਸ ਦੇ ਲਈ ਆ। ਸੇਮ ਉਸੇ ਤਰੀਕੇ ਨਾਲ ਜਿਹੜੀ ਇਹ ਵਾਲੀ ਵੀਡੀਓ, ਇਹ ਵੀ ਰੈਗੂਲਰ ਸਟੂਡੈਂਟਸ ਲਈ, ਪ੍ਰਾਈਵੇਟ ਸਟੂਡੈਂਟਸ ਤੇ ਡਿਸਟੈਂਸ ਐਜੂਕੇਸ਼ਨ ਵਾਲੇ ਸਟੂਡੈਂਟਸ ਦੇ ਲਈ ਆ। ਸਮੈਸਟਰ 4th Punjabi university Patiala ਪੰਜਾਬੀ ਲਾਜ਼ਮੀ ਦਾ ਪਾਸਿੰਗ ਫਾਰਮੂਲਾ। ਹਾਂਜੀ, ਪਹਿਲਾਂ ਆਪਾਂ ਰੈਗੂਲਰ ਤੇ ਸੈਂਟਰ ਫੋਰ ਡਿਸਟੈਂਸ ਐਜੂਕੇਸ਼ਨ ਵਾਲੇ ਸਟੂਡੈਂਟਸ ਦੇ ਲਈ ਦੇਖਦੇ ਹਾਂ। ਤੁਹਾਡਾ ਜਿਹੜੇ ਪੇਪਰ ਆ ਰਿਟਨ, ਉਹ 70 ਮਾਰਕਸ ਦਾ ਹੋਣਾ। 70 ਮਾਰਕਸ ਦੇ ਵਿੱਚੋਂ ਜਿਹੜੇ ਕਿ ਪਾਸਿੰਗ ਸਕੋਰ ਹੁੰਦੇ ਨੇ, ਉਹ ਹੁੰਦੇ ਨੇ 25। ਤਾਂ 25 ਮਾਰਕਸ ਤੁਸੀਂ ਲੈਣੇ ਨੇ ਪੇਪਰ ਨੂੰ ਪਾਸ ਕਰਨ ਦੇ ਲਈ, ਠੀਕ ਹੈ। ਟੋਟਲ 35 ਹੋ ਗਏ ਕਿਉਂਕਿ ਅਸੈਸਮੈਂਟ ਦੇ ਵਿੱਚੋਂ ਹੋਣਗੇ ਬਾਕੀ। ਤਾਂ ਪੇਪਰ ਨੂੰ ਪਾਸ ਕਰਨ ਦੇ ਵਿੱਚ ਸਭ ਤੋਂ ਤੁਹਾਡੀ ਹੈਲਪ ਹੋਊਗੀ ਛੋਟੇ ਕੁਐਸਚਨਾਂ 'ਚ। ਜਿਹੜੇ ਸ਼ਾਰਟ ਕੁਐਸਚਨ ਨੇ, ਦੇਖੋ ਛੋਟੇ ਕੁਐਸਚਨ ਜਿਹੜੇ ਤੁਹਾਨੂੰ ਆਉਣਗੇ ਭਾਗ ਈੜੀ ਦੇ ਵਿੱਚ ਸੰਖੇਪ ਉੱਤਰ ਆਉਣਗੇ 11, ਭਾਗ ਊੜੇ ਤੇ ਐੜੇ ਦੇ ਵਿੱਚੋਂ, ਭਾਗ ਊੜੇ ਤੇ ਐੜੇ ਦੇ ਵਿੱਚੋਂ। ਭਾਗ ਊੜੇ ਦੇ ਵਿੱਚ ਹੈਗਾ ਤੁਹਾਡਾ ਜਿਹੜੇ ਕਿ ਕਾਵਿ ਲਹਿਰਾਂ ਨੇ, ਕਾਵਿ ਲਹਿਰਾਂ ਦੇ ਵਿੱਚ ਤੁਹਾਡੇ ਪ੍ਰਸੰਗ ਸਹਿਤ ਵਿਆਖਿਆ ਤੇ ਤੁਹਾਡੇ ਵਿਸ਼ਾ ਵਸਤੂ। ਵਿਸ਼ਾ ਵਸਤੂ ਕਿੰਨੇ ਕਰਨੇ ਮੈਂ ਤੁਹਾਨੂੰ ਦੱਸਦੀ ਹਾਂ। ਪ੍ਰਸੰਗ ਸਹਿਤ ਵਿਆਖਿਆ ਤੁਹਾਨੂੰ ਆਊਗੀ ਜਿਹੜੇ ਕਿ ਸਟੂਡੈਂਟਸ 12 ਮਾਰਕਸ ਦੀ ਪ੍ਰਸੰਗ ਸਹਿਤ ਵਿਆਖਿਆ। ਦੇਖੋ 12 ਮਾਰਕਸ ਦੀ ਪ੍ਰਸੰਗ ਸਹਿਤ ਵਿਆਖਿਆ, 12 ਮਾਰਕਸ ਦੀ ਹੀ ਜਿਹੜੇ ਕਿ ਤੁਹਾਡਾ ਵਿਸ਼ਾ ਵਸਤੂ ਆ। ਤਾਂ 24 ਤਾਂ ਇੱਥੇ ਹੀ ਹੋ ਗਏ। ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ 25 ਚਾਹੀਦੇ ਨੇ ਮਾਰਕਸ। ਇੱਕ ਤੁਸੀਂ ਕਰੋ ਛੋਟੇ ਕੁਐਸਚਨ। ਛੋਟੇ ਕੁਐਸਚਨ ਤੁਹਾਨੂੰ ਭਾਗ ਊੜਾ ਤੇ ਐੜਾ, ਐੜੇ ਤੇ 1 ਅਤੇ 2 ਦੇ ਵਿੱਚੋਂ ਆਉਣਗੇ, 11 ਕੁਐਸਚਨ ਆਉਣਗੇ, ਹਰ 2 ਮਾਰਕਸ ਦਾ ਹੋਊਗਾ 22। ਤਾਂ 22 ਤੇ 24 ਕਿੰਨੇ ਹੋ ਗਏ? 46 ਮਾਰਕਸ ਦੇ ਵਿੱਚੋਂ ਤੁਹਾਡੇ ਕਿਉਂ ਨਹੀਂ 25 ਅੰਕ ਆਉਣਗੇ? ਜੋ ਤੁਸੀਂ 46 ਮਾਰਕਸ ਦਾ ਪੇਪਰ ਕਰੋਗੇ ਤਾਂ ਕਿਉਂ ਨਹੀਂ ਤੁਹਾਡੇ ਪਾਸਿੰਗ ਸਕੋਰ ਆਉਣਗੇ? ਤਾਂ ਮਤਲਬ ਕਿ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਲਈ ਸ਼ੋਰਟ ਟਾਈਮ ਦੇ ਵਿੱਚ ਸਟੱਡੀ ਕਰਨ ਦੇ ਲਈ ਇਹੀ ਸਭ ਤੋਂ ਬੈਸਟ ਹੈ ਕਿ ਛੋਟੇ ਕੁਐਸਚਨ। ਛੋਟੇ ਕੁਐਸਚਨ ਦੇਖੋ ਭਾਗ ਊੜੇ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਨੇ। ਪਹਿਲਾਂ ਆਪਾਂ ਰੈਗੂਲਰ ਤੇ ਡਿਸਟੈਂਸ ਐਜੂਕੇਸ਼ਨ ਦੱਸ ਰਹੇ, ਫਿਰ ਆਪਾਂ ਪ੍ਰਾਈਵੇਟ ਵਾਲਿਆਂ ਦੱਸਾਂਗੇ। ਭਾਗ ਊੜੇ ਦੇ ਵਿੱਚ ਤਾਂ ਤੁਹਾਡੀ ਜਿਹੜੀ ਕਿ ਕਾਵਿ ਲਹਿਰਾਂ ਨੇ, ਠੀਕ ਹੈ, ਕਾਵਿ ਲਹਿਰਾਂ ਇਹਦੇ ਵਿੱਚੋਂ ਆਉਣਗੇ। ਤੇ ਭਾਗ ਐੜੇ ਦੇ ਵਿੱਚ ਤੁਹਾਡੇ ਹੈਗੇ ਨੇ ਗੁਰਮੁਖੀ ਫੌਂਟ ਆਰੰਭ ਤੇ ਵਿਕਾਸ, ਇਹਦੇ ਵਿੱਚੋਂ ਨੇ, ਇਹਦੇ ਵਿੱਚੋਂ ਆਉਣਗੇ। ਤੇ ਭਾਗ ਐੜੇ ਦੇ ਵਿੱਚ ਹੈਗੇ ਆ ਵਿਆਕਰਨ, ਇਹਦੇ ਵਿੱਚੋਂ ਕੁਐਸਚਨ ਆਉਣਗੇ। ਤੇ ਗੁਰਬਾਣੀ ਨਾਲ ਸੰਬੰਧਿਤ ਇਹਨਾਂ ਚੋਂ ਕੁਐਸਚਨ ਆਉਣਗੇ, ਠੀਕ ਹੈ। ਸੋ ਇਹਨਾਂ ਚੋਂ ਕੁਐਸਚਨ ਕਰਕੇ ਤੁਸੀਂ ਆਪਣੇ ਛੋਟੇ ਕੁਐਸਚਨ ਤੇ ਪ੍ਰਸੰਗ ਸਹਿਤ ਵਿਆਖਿਆ ਤੇ ਵਿਸ਼ਾ ਵਸਤੂ ਇਹ ਤੁਸੀਂ ਆਪਣੇ ਕਰ ਸਕਦੇ ਹੋ। ਵਿਸ਼ਾ ਵਸਤੂ ਹੁਣ ਕਿੰਨੇ ਕਰਨੇ ਨੇ? ਟੋਟਲ ਪ੍ਰਸੰਗ ਸਹਿਤ ਵਿਆਖਿਆ ਹੈਗੀਆਂ ਤੁਹਾਡੇ 40 ਨੇ। 40 ਦੇ ਵਿੱਚੋਂ ਜਾਂ ਤਾਂ ਤੁਸੀਂ ਫਸਟ 20 ਕਰ ਲਓ ਜਾਂ ਲਾਸਟ 20, ਫਸਟ 20 ਜਾਂ ਲਾਸਟ 20। ਅਗਰ ਤੁਹਾਡੇ ਕੋਲ ਥੋੜ੍ਹਾ ਜਿਹਾ ਹੋਰ ਟਾਈਮ ਹੈ ਫਿਰ 25 ਕਰ ਲਓ, 25 ਜਾਂ ਲਾਸਟ ਜਾਂ ਸਟਾਰਟਿੰਗ ਵਾਲੇ।
ਤੇ ਜਿਹੜੇ ਹੈਗੇ ਨੇ ਵਿਸ਼ਾ ਵਸਤੂ, ਵਿਸ਼ਾ ਵਸਤੂ ਹੈਗੇ ਤੁਹਾਡੇ ਟੋਟਲ 13। 13 ਦੇ ਵਿੱਚੋਂ ਜਾਂ ਤਾਂ ਤੁਸੀਂ ਪਹਿਲੇ 8 ਕਰ ਲਓ ਜਾਂ ਲਾਸਟ 8 ਕਰ ਲਓ, ਫਸਟ 8 ਜਾਂ ਲਾਸਟ 8। ਫਸਟ 8 ਦੇ ਵਿੱਚ ਅਟਕ ਮੁੱਲ ਪਾ ਤੂੰ ਆਪਣਾ, ਫੇਰ ਪਾਰੋ ਨੇ ਕਿਹਾ, ਅੰਬੀ ਦੇ ਬੂਟੇ ਥੱਲੇ, ਮਸੀਹਾ, ਤੇਰੇ ਹਜ਼ੂਰ ਮੇਰੀ ਹਾਜ਼ਰੀ ਦਾਸਤਾਨ, ਮੈਂ ਹੁਣ ਵਿਦਾ ਹੁੰਦਾ ਹਾਂ, ਲੋਕਾਂ ਨਾਲ ਗੱਲ। ਫਸਟ 8 ਇਹ ਨੇ। ਲਾਸਟ 8 ਹੁਣ ਮਾਂ ਅਹੱਲਿਆ, ਪੰਜਾਬ ਕਥਾ, ਭਾਣਜੇ ਦੀ ਵਲੈਤ ਫੇਰੀ, ਖੱਤਾਂ ਦੀ ਉਡੀਕ, ਲੋਕਾਂ ਨਾਲ ਗੱਲ, ਮੈਂ ਹੁਣ ਵਿਦਾ ਹੁੰਦਾ ਹਾਂ, ਤੇਰੇ ਹਜ਼ੂਰ ਮੇਰੀ ਹਾਜ਼ਰੀ ਦਾਸਤਾਨ। ਜਾਂ ਤਾਂ ਫਸਟ 8 ਜਾਂ ਲਾਸਟ 8, ਠੀਕ ਹੈ। ਪ੍ਰਸੰਗ ਸਹਿਤ ਵਿਆਖਿਆ ਵੀ ਤੁਹਾਨੂੰ ਦੱਸਤੀ, ਵਿਸ਼ਾ ਵਸਤੂ ਦੱਸਤੀ। ਤੇ ਛੋਟੇ ਕੁਐਸਚਨ ਪ੍ਰਾਈਵੇਟ ਲਈ ਕਿੰਨੇ ਆਉਣਗੇ? ਪ੍ਰਾਈਵੇਟ ਲਈ ਸਟੂਡੈਂਟਸ ਇਹ ਆਉਣਗੇ 40 ਮਾਰਕਸ ਦੇ, 40 ਅੰਕਾਂ ਦੇ। ਪ੍ਰਾਈਵੇਟ ਵਾਲੇ ਸਟੂਡੈਂਟਸ ਨੂੰ ਪੇਪਰ ਨੂੰ ਪਾਸ ਕਰਨ ਲਈ ਚਾਹੀਦੇ ਨੇ 35 ਮਾਰਕਸ। ਸੋ ਤੁਹਾਡੇ ਪਾਸਿੰਗ ਸਕੋਰ ਛੋਟੇ ਕੁਐਸਚਨਾਂ 'ਚ ਪਏ ਨੇ। ਛੋਟੇ ਕੁਐਸਚਨ ਤੁਹਾਨੂੰ ਆਉਣਗੇ 20, 20 ਕੁਐਸਚਨ ਆਉਣਗੇ ਜਿਹੜੇ 2 2 ਮਾਰਕਸ ਦੇ ਹੋਣਗੇ। 40 ਮਾਰਕਸ ਦੇ ਤੁਹਾਡੇ ਛੋਟੇ ਕੁਐਸਚਨ ਨੇ, ਠੀਕ ਆ। ਇਹਨਾਂ ਨੂੰ ਆਪਣਾ ਕਰਕੇ ਤੁਸੀਂ ਪੇਪਰ ਨੂੰ ਪਾਸ ਕਰ ਸਕਦੇ ਹੋ। ਤੇ ਜਿਹੜੀ ਤੁਹਾਡੀ ਪ੍ਰਸੰਗ ਸਹਿਤ ਵਿਆਖਿਆ ਤੇ ਤੁਹਾਡੇ ਜਿਹੜੇ ਵਿਸ਼ਾ ਵਸਤੂ ਨੇ, 15 15 ਅੰਕਾਂ ਦੇ ਆਉਣਗੇ, ਠੀਕ ਹੈ। 15 15 ਅੰਕਾਂ ਦਾ ਤੁਹਾਡਾ ਵਿਸ਼ਾ ਵਸਤੂ ਆਊਗਾ ਤੇ 20 ਅੰਕਾਂ ਦੀ ਤੁਹਾਡੀ ਜਿਹੜੀ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ ਸਹਿਤ ਵਿਆਖਿਆ ਤੁਹਾਨੂੰ ਚਾਰ ਆਉਣਗੇ, ਚਾਰ 'ਚੋਂ ਤੁਸੀਂ ਦੋ ਕਰਨੀਆਂ ਨੇ, ਚਾਰ 'ਚੋਂ ਦੋ ਕਰਨੀਆਂ ਨੇ, ਠੀਕ ਹੈ। ਤਾਂ ਤੁਹਾਡਾ ਦੇਖੋ ਟੋਟਲ ਮਾਰਕਸ 40, 20, 15, ਤਾਂ ਕਿੰਨੇ ਮਾਰਕਸ ਦਾ ਹੋ ਗਿਆ ਇਹ? 75 ਮਾਰਕਸ ਦਾ। ਅਗਰ ਤੁਸੀਂ ਪ੍ਰਾਈਵੇਟ ਵਾਲਿਆਂ ਨੇ ਇਕੱਲੇ ਛੋਟੇ ਕੁਐਸਚਨ ਕਰ ਲਏ ਤੇ ਨਾਲ ਦੀ ਨਾਲ ਤੁਸੀਂ ਪ੍ਰਸੰਗ, ਜੇ ਤੁਸੀਂ ਛੋਟੇ, ਮਤਲਬ ਕਿ ਸਭ ਤੋਂ ਪਹਿਲਾਂ ਤੁਸੀਂ ਛੋਟੇ ਕੁਐਸਚਨ ਕਰੋ, ਉਸ ਤੋਂ ਬਾਅਦ ਜੇ ਤੁਸੀਂ ਵਿਸ਼ਾ ਵਸਤੂ ਵੀ ਕਰ ਲਿਆ ਤਾਂ ਵੀ ਪਾਸ ਹੋ। 40 ਤੇ 15, 45, 45, 55, 55 ਮਾਰਕਸ ਦੇ ਵਿੱਚ ਤੁਸੀਂ ਆਰਾਮ ਨਾਲ ਪਾਸ ਹੋ, ਆਰਾਮ ਨਾਲ ਪਾਸ ਹੋ। ਛੋਟੇ ਕੁਐਸਚਨ ਕਰ ਲਓ ਤੇ ਵਿਸ਼ਾ ਵਸਤੂ ਕਰ ਲਓ, ਅਗਰ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਨਹੀਂ ਵੀ ਕਰਨੀ ਤਾਂ, ਠੀਕ ਹੈ। ਸੋ ਇਹ ਸੀ ਤੁਹਾਡੇ ਪੇਪਰ। ਬਾਕੀ ਤੁਸੀਂ ਸਾਰਾ ਕੁਛ ਜੇ ਨਹੀਂ ਵੀ ਕਰੋਗੇ ਤਾਂ ਵੀ ਤੁਹਾਨੂੰ ਸਰ ਜੂਗਾ। ਹਾਂ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਟਾਈਮ ਹੈਗਾ, ਉਹ ਜ਼ਰੂਰ ਜ਼ਰੂਰ ਆਪਣਾ ਸਾਰਾ ਸਿਲੇਬਸ ਕਵਰ ਕਰੋ, ਠੀਕ ਆ। ਸਾਰਾ ਸਿਲੇਬਸ ਕਵਰ ਕਰ ਲਓ। ਉਹ ਗੁਰਮੁਖੀ ਲਿਪੀ ਨਾਲ ਸੰਬੰਧਿਤ ਕੁਐਸਚਨ, ਪੰਜਾਬੀ ਕੰਪਿਊਟਰ ਸਿਖਲਾਈ ਨਾਲ ਸੰਬੰਧਿਤ ਕੁਐਸਚਨ, ਗੁਰਮੁਖੀ ਲਿਪੀ ਨਾਲ ਸੰਬੰਧਿਤ ਕੁਐਸਚਨ, ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੁਐਸਚਨ, ਇਹ ਤੁਸੀਂ ਸਾਰੇ ਕਰ ਸਕਦੇ ਹੋ ਆਪਣੇ। Thanks.